ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਬਣਾਵਾਂਗੇ ਆਈਸਕ੍ਰੀਮ, ਜਿਹੜੀ ਕਿ ਬੜੇ ਸੌਖੇ ਤਰੀਕੇ ਨਾਲ ਬਣ ਕੇ ਰੈਡੀ ਹੋ ਜਾਂਦੀ ਹੈ। ਤੇ ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਨੂੰ ਮਿਲ ਸਕਣ। ਤਾਂ ਚਲੋ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇੱਥੇ ਮੈਂ ਇੱਕ ਲੀਟਰ ਫੁੱਲ ਫੈਟ ਦੁੱਧ ਲਿੱਤਾ ਤੇ ਹੁਣ ਮੈਂ ਦੁੱਧ ਨੂੰ ਗਰਮ ਕਰਨ ਲਈ ਗੈਸ ਦੇ ਉੱਪਰ ਰੱਖ ਦਿੱਤਾ। ਤੇ ਜਿੱਦਾਂ ਇਹ ਹਲਕਾ ਜਿਹਾ ਗਰਮ ਹੋ ਜਾਏਗਾ ਤਾਂ ਇਹਦੇ ਵਿੱਚੋਂ ਆਪਾਂ ਅੱਧਾ ਕੱਪ ਦੁੱਧ ਦਾ ਅਲੱਗ ਕੱਢ ਕੇ ਰੱਖ ਲਾਂਗੇ। ਤੇ ਜਿੰਨੀ ਦੇਰ ਆਪਣਾ ਦੁੱਧ ਕੱਢ ਰਿਹਾ ਤਾਂ ਉਨੀ ਦੇਰ ਆਪਾਂ ਇੱਧਰ ਡਰਾਈ ਫਰੂਟ ਕੱਟ ਕੇ ਰੱਖ ਲਾਂਗੇ। ਉਹਦੇ 'ਚ ਮੈਂ ਚਾਰ ਪੰਜ ਬਦਾਮ ਲਿੱਤੇ ਆ, ਦੋ ਤਿੰਨ ਕਾਜੂ ਤੇ ਚਾਰ ਪੰਜ ਪਿਸਤਾ ਲਿੱਤਾ ਗ੍ਰੀਨ ਵਾਲਾ, ਤੇ ਇਹਨੂੰ ਆਪਾਂ ਕੱਟ ਕਰਕੇ ਰੱਖ ਲਾਂਗੇ। ਪਰ ਇਹਨੂੰ ਮੈਂ ਅੱਜ ਕੱਟਣ ਲੱਗੀ ਹਾਂ ਡਰਾਈ ਫਰੂਟ ਕਟਰ ਦੇ ਨਾਲ। ਇਹ ਮੈਂ ਆਨਲਾਈਨ ਆਰਡਰ ਕੀਤਾ ਸੀਗਾ ਤੇ ਬੜੀ ਯੂਜ਼ਫੁਲ ਚੀਜ਼ ਹੈ ਤੇ ਮੈਂ ਇਹਨੂੰ ਫਸਟ ਟਾਈਮ ਹੀ ਅੱਜ ਟਰਾਈ ਕਰ ਰਹੀ ਹਾਂ। ਤੇ ਪਰ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਨਾਲ ਕਿੰਨੀ ਫਾਈਨ ਚੋਪਿੰਗ ਹੁੰਦੀ ਹੈ ਤੇ ਬੜੀ ਈਜ਼ੀ ਵੇ 'ਚ ਵੀ ਹੋ ਜਾਂਦੀ ਹੈ ਕਿ ਆਪਾਂ ਸਾਰੇ ਡਰਾਈ ਫਰੂਟ ਨੂੰ ਇੱਕ ਵਾਰ ਇਕੱਠਾ ਪਾ ਕੇ ਤੇ ਇਕੱਠੇ ਹੀ ਚੌਪ ਕਰ ਸਕਦੇ ਹਾਂ। ਤੇ ਇੱਥੇ ਮੈਂ ਸਾਰੇ ਡਰਾਈ ਫਰੂਟਸ ਨੂੰ ਚੌਪ ਕਰ ਲਿਆ ਤੇ ਮੈਨੂੰ ਤਾਂ ਇਹ ਬੜੀ ਵਧੀਆ ਚੀਜ਼ ਲੱਗੀ ਕਿ ਈਜ਼ੀਲੀ ਆਪਾਂ ਚੌਪਿੰਗ ਕਰ ਸਕਦੇ ਹਾਂ, ਨਹੀਂ ਤਾਂ ਆਪਾਂ ਇੱਕ ਇੱਕ ਚੀਜ਼ ਨੂੰ ਲੈ ਕੇ ਚੌਪ ਕਰਦੇ ਹਾਂ, ਪਰ ਮੈਨੂੰ ਇਹ ਬੜੀ ਯੂਜ਼ਫੁਲ ਲੱਗੀ। ਤੇ ਹੁਣ ਜਿਹੜਾ ਅੱਧਾ ਕੱਪ ਦੁੱਧ ਦਾ ਆਪਾਂ ਅਲੱਗ ਤੋਂ ਰੱਖਿਆ ਸੀਗਾ, ਉਹਦੇ ਵਿੱਚ ਪਹਿਲੇ ਆਪਾਂ ਪਾਵਾਂਗੇ ਕੌਰਨਫਲਾਰ, ਤੇ ਕੌਰਨਫਲਾਰ ਦਾ ਆਪਾਂ ਇੱਥੇ ਡੇਢ ਚਮਚ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਚਮਚ ਮਿਲਕ ਪਾਊਡਰ। ਮਿਲਕ ਪਾਊਡਰ ਪਾ ਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਇਹ ਕੌਰਨਫਲਾਰ ਤੇ ਮਿਲਕ ਪਾਊਡਰ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਘੁਲ ਜਾਵੇ। ਤਾਂ ਦੁੱਧ ਨੂੰ ਕੱਢਦੇ ਹੋਏ ਪੰਦਰਾਂ ਮਿੰਟ ਹੋ ਗਏ ਆ। ਤਾਂ ਪੰਦਰਾਂ ਮਿੰਟਾਂ 'ਚ ਇਹ ਅੱਧਾ ਰਹਿ ਗਿਆ ਤੇ ਪਹਿਲੇ ਨਾਲੋਂ, ਔਰ ਕਾਫੀ ਗਾੜਾ ਵੀ ਹੋ ਗਿਆ। ਤੇ ਹੁਣ ਇਸ ਟਾਈਮ ਤੇ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ। ਮੈਂ ਇੱਥੇ ਅੱਧੀ ਕੌਲੀ ਤੋਂ ਵੀ ਘੱਟ ਚੀਨੀ ਯੂਜ਼ ਕੀਤੀ ਹੈ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਚੀਨੀ ਪਾ ਸਕਦੇ ਹੋ।
ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਜਿਹੜਾ ਆਪਾਂ ਕੌਰਨਫਲਾਰ ਤੇ ਮਿਲਕ ਪਾਊਡਰ ਨੂੰ ਮਿਲਾ ਕੇ ਘੋਲ ਬਣਾਇਆ, ਤੇ ਪਰ ਉਹਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਮਿਲਾਵਾਂਗੇ ਤੇ ਇੱਕੋ ਦਮ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਮਿਲਾਵਾਂਗੇ ਤੇ ਨਾਲ ਨਾਲ ਹਿਲਾਉਂਦੇ ਰਵਾਂਗੇ। ਤੇ ਜੇ ਇਹਦੇ 'ਚ ਮਾੜੇ ਮੋਟੇ ਲੰਮਸ ਵੀ ਪੈ ਜਾਣਗੇ ਤਾਂ ਵੀ ਟੈਨਸ਼ਨ ਦੀ ਲੋੜ ਨਹੀਂ ਹੈ, ਕਿਉਂਕਿ ਬਾਅਦ 'ਚੋਂ ਆਪਾਂ ਇਹਨੂੰ ਗ੍ਰਾਈਂਡ ਕਰਨਾ ਹੀ ਹੈ, ਤੇ ਇਸ ਕਰਕੇ ਟੈਨਸ਼ਨ ਫਰੀ ਹੋ ਕੇ ਤੁਸੀਂ ਇਹਨੂੰ ਮਿਕਸ ਕਰ ਸਕਦੇ ਹੋ ਆਰਾਮ ਨਾਲ। ਤਾਂ ਤੁਸੀਂ ਦੇਖੋਗੇ ਕਿ ਇਹਨੂੰ ਜਿੱਦਾਂ ਆਪਾਂ ਮਿਕਸ ਕਰਕੇ ਹਿਲਾਉਂਦੇ ਰਹਾਂਗੇ ਦੁੱਧ ਨੂੰ, ਤਾਂ ਥੋੜ੍ਹੀ ਦੇਰ 'ਚ ਹੀ ਆਪਣਾ ਦੁੱਧ ਹੈ ਜਿਹੜਾ ਉਹ ਗਾੜਾ ਹੋਣਾ ਸ਼ੁਰੂ ਹੋ ਜਾਏਗਾ। ਤਾਂ ਇੱਥੇ ਮੈਂ ਇਹਨੂੰ ਪੰਜ ਕੁ ਮਿੰਟ ਲਈ ਹੋਰ ਕਾੜ ਲਿਆ ਸੀਗਾ ਤੇ ਹੁਣ ਇਹ ਬਿਲਕੁਲ ਥਿੱਕ ਹੋ ਚੁੱਕਾ ਤੇ ਆਪਾਂ ਨੂੰ ਇੱਦਾਂ ਦਾ ਹੀ ਚਾਹੀਦਾ ਸੀ। ਇੱਥੇ ਇਹ ਰਬੜੀ ਵਰਗਾ ਲੱਗ ਰਿਹਾ। ਤੇ ਹੁਣ ਇੱਕ ਉਬਾਲ ਆਉਣ ਤੋਂ ਬਾਅਦ ਆਪਾਂ ਗੈਸ ਬੰਦ ਕਰ ਦਿਆਂਗੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਪੱਖੇ ਦੇ ਨੀਚੇ ਰੱਖ ਕੇ ਠੰਡਾ ਹੋਣ ਦੇਵਾਂਗੇ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਬਿਲਕੁਲ ਠੰਡਾ ਹੋ ਗਿਆ ਔਰ ਠੰਡਾ ਹੋਣ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਗਾੜਾ ਹੋ ਗਿਆ ਔਰ ਬਿਲਕੁਲ ਰਬੜੀ ਲੱਗ ਰਹੀ ਹੈ, ਰਬੜੀ ਵਰਗਾ ਹੋ ਗਿਆ। ਤੇ ਆਪਾਂ ਨੂੰ ਇੱਦਾਂ ਦਾ ਹੀ ਚਾਹੀਦਾ ਸੀ ਆਪਣੀ ਆਈਸਕ੍ਰੀਮ ਬਣਾਉਣ ਵਾਸਤੇ। ਹੁਣ ਇੱਥੇ ਮੈਂ ਇੱਕ ਗ੍ਰਾਈਂਡਰ ਜਾਰ ਲੈ ਲਿਆ, ਉਹਦੇ ਵਿੱਚ ਆਪਾਂ ਇਹ ਮਿਕਸਚਰ ਪਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਕੱਟ ਕਰਕੇ ਰੱਖੇ ਸੀਗੇ ਉਹ ਹਾਫ ਪਾ ਲਾਂਗੇ ਇਸ ਟਾਈਮ 'ਤੇ। ਔਰ ਨਾਲ ਹੀ ਇਹਦੇ ਵਿੱਚ ਮੈਂ ਚਾਰ ਤੋਂ ਪੰਜ ਇਲਾਇਚੀਆਂ ਦੇ ਦਾਣੇ ਕੱਢ ਕੇ ਰੱਖੇ ਸੀਗੇ, ਉਹ ਵੀ ਐਡ ਕਰ ਲਾਂਗੇ ਤਾਂ ਕਿ ਇਲਾਇਚੀ ਦਾ ਜਿਹੜਾ ਫਲੇਵਰ ਆ ਉਹ ਬਹੁਤ ਵਧੀਆ ਆਏਗਾ ਆਪਣੀ ਆਈਸਕ੍ਰੀਮ ਦੇ ਵਿੱਚ। ਤੇ ਹੁਣ ਆਪਾਂ ਇਹਦੀ ਲਿਡ ਲਗਾ ਦਿਆਂਗੇ ਤੇ ਇਹਨੂੰ ਆਪਾਂ ਕਰ ਲਾਂਗੇ ਬਲੈਂਡ। ਤੇ ਇੱਥੇ ਆਪਾਂ ਹੁਣ ਇਹਨੂੰ ਬਲੈਂਡ ਕਰ ਲਿਆ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਦੁਬਾਰਾ ਤੋਂ ਫਿਰ ਥੋੜ੍ਹਾ ਜਿਹਾ ਪਤਲਾ ਹੋ ਜਾਂਦਾ ਬਲੈਂਡ ਕਰਨ ਤੋਂ ਬਾਅਦ। ਤੇ ਇਸ ਟਾਈਮ 'ਤੇ ਆਪਾਂ ਇਹਦੇ ਵਿੱਚ ਜਿਹੜੇ ਬਚੇ ਹੋਏ ਡਰਾਈ ਫਰੂਟਸ ਸੀਗੇ ਉਹ ਵੀ ਐਡ ਕਰਕੇ ਤੇ ਤਾਂ ਇੱਥੇ ਹੁਣ ਮੈਂ ਦੋ ਗਿਲਾਸ ਲਿੱਤੇ ਆ, ਉਹਦੇ ਵਿੱਚ ਆਪਣੇ ਮਿਕਸਚਰ ਨੂੰ ਐਡ ਕਰ ਲਾਂਗੇ ਤੇ ਉਸ ਤੋਂ ਬਾਅਦ ਇਹਨੂੰ ਪੇਪਰ ਦੇ ਨਾਲ ਕਵਰ ਕਰ ਦਿਆਂਗੇ ਤੇ ਉੱਪਰ ਰਬੜ ਲਗਾ ਦਿਆਂਗੇ। ਤੇ ਇਸੇ ਤਰ੍ਹਾਂ ਆਪਾਂ ਦੂਸਰੇ ਗਲਾਸ ਦੇ ਉੱਪਰ ਵੀ ਪੇਪਰ ਲਗਾ ਕੇ ਉੱਪਰੋਂ ਰਬੜ ਲਗਾ ਦਾਂਗੇ ਤਾਂ ਕਿ ਆਪਣੀ ਆਈਸਕ੍ਰੀਮ ਦੇ ਅੰਦਰ ਬਰਫ਼ ਨਾ ਜੰਮ ਸਕੇ।
ਤੇ ਹੁਣ ਇਹਨੂੰ ਆਪਾਂ ਲਗਾ ਦਿਆਂਗੇ ਫਰੀਜ਼ਰ 'ਚ ਸੱਤ ਤੋਂ ਅੱਠ ਘੰਟੇ ਲਈ, ਜਾਂ ਤੁਸੀਂ ਓਵਰਨਾਈਟ ਲਈ ਵੀ ਰੱਖ ਸਕਦੇ ਹੋ। ਤਾਂ ਹੁਣ ਸੱਤ ਤੋਂ ਅੱਠ ਘੰਟੇ ਹੋ ਗਏ ਹੈ ਤੇ ਆਪਾਂ ਆਪਣੇ ਇੱਕ ਗਲਾਸ ਦੀ ਆਈਸਕ੍ਰੀਮ ਨੂੰ ਕੱਢ ਕੇ ਦੇਖਦੇ ਹਾਂ ਕਿ ਇਹ ਕਿੱਦਾਂ ਦੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇਹਨੂੰ ਪਹਿਲੇ ਪਾਣੀ ਦੇ ਵਿੱਚ ਰੱਖ ਲੈਂਦੇ ਹਾਂ ਥੋੜ੍ਹੀ ਦੇਰ ਲਈ, ਤਾਂ ਕਿ ਆਪਾਂ ਨੂੰ ਕੱਢਣ 'ਚ ਆਸਾਨੀ ਹੋਵੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਾਕੂ ਪਾਇਆ ਤੇ ਚਾਕੂ ਦੀ ਮਦਦ ਨਾਲ ਆਪਾਂ ਇਹਨੂੰ ਗੋਲ-ਗੋਲ ਘੁਮਾਉਂਦੇ ਹੋਏ ਬਾਹਰ ਕੱਢ ਲਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਆਈਸਕ੍ਰੀਮ ਕਿੰਨੀ ਵਧੀਆ ਬਣ ਕੇ ਰੈਡੀ ਹੋਈ ਹੈ। ਤੇ ਹੁਣ ਇਹਨੂੰ ਆਪਾਂ ਰਾਊਂਡ ਰਾਊਂਡ ਕੱਟ ਲੈਂਦੇ ਹਾਂ। ਤਾਂ ਇੱਥੇ ਹੁਣ ਮੈਂ ਇਹਨੂੰ ਰਾਊਂਡ ਰਾਊਂਡ ਚਾਰ ਪੀਸਿਸ ਦੇ ਵਿੱਚ ਕੱਟ ਕਰ ਲਿਆ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨੀ ਵਧੀਆ ਲੱਗ ਰਹੀ ਹੈ। ਤੇ ਹੁਣ ਇਹਨੂੰ ਆਪਾਂ ਕਰ ਦਿਆਂਗੇ ਥੋੜ੍ਹਾ ਜਿਹਾ ਡੈਕੋਰੇਟ। ਤਾਂ ਇੱਥੇ ਮੈਂ ਇਹਦੇ ਉੱਪਰ ਕੱਟਿਆ ਹੋਇਆ ਪਿਸਤਾ ਪਾ ਕੇ ਇਹਨੂੰ ਸਜਾ ਦਿੱਤਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਲੱਗ ਰਹੀ ਹੈ ਔਰ ਕਿੰਨੀ ਕਰੀਮੀ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤਾਂ ਮੈਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਨੇ ਕਿਹਨੇ ਟਰਾਈ ਕੀਤੀ ਔਰ ਤੁਹਾਡੀ ਆਈਸਕ੍ਰੀਮ ਕਿੱਦਾਂ ਦੀ ਬਣ ਕੇ ਰੈਡੀ ਹੋਈ। ਤੇ ਇਸ ਚੀਜ਼ ਦੀ ਮੈਂ ਗਰੰਟੀ ਲੈਂਦੀ ਹਾਂ ਕਿ ਤੁਹਾਡੀ ਆਈਸਕ੍ਰੀਮ ਜਿਹੜੀ ਬਣ ਕੇ ਬਹੁਤ ਜ਼ਿਆਦਾ ਟੇਸਟੀ ਤਿਆਰ ਹੋਏਗੀ, ਕਿਉਂਕਿ ਇਹ ਖਾਣ 'ਚ ਬਹੁਤ ਟੇਸਟੀ ਸੀਗੀ। ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ, ਸ਼ੇਅਰ ਕਰਨਾ। ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਇੰਟਰਸਟਿੰਗ ਰੈਸਪੀ ਦੇ ਨਾਲ। ਤਦ ਤੱਕ ਲਈ ਬਾਏ ਬਾਏ।